ਹਾਂਜੀ ਸਸ਼ੀਕਾਲ ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਗੱਲ ਕਰਾਂਗੇ ਅਸੀਂ ਮਸ਼ਹੂਰ ਕੁਲੜ ਪੀਜਾ ਕਪਲ ਲੈ ਕੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੋ ਕੁਝ ਸਮਾਂ ਪਹਿਲਾਂ ਉਹਨਾਂ ਦੀਆਂ ਕੁਝ ਨਿੱਜੀ ਜ਼ਿੰਦਗੀ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਹੋਈਆਂ ਤਾਂ ਉਸ ਤੋਂ ਬਾਅਦ ਲਗਾਤਾਰ ਕਾਫੀ ਚਰਚਾ ਦੇ ਵਿੱਚ ਚੱਲ ਰਹੇ ਨੇ ਤੇ ਲਗਾਤਾਰ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਲੋਕਾਂ ਦੇ ਵੱਲੋਂ ਭੱਦੀ ਸ਼ਬਦਾਵਲੀ ਵੀ ਵਰਤੀ ਜਾ ਰਹੀ ਹੈ ਜਿਸ ਦੇ ਚਾਲ ਦੇ ਕੁਲੜ ਪੀਜਾ ਕਪਲ ਬੇਹੱਦ ਪਰੇਸ਼ਾਨ ਹੈ ਕਿਉਂਕਿ ਬੀਤੇ ਦਿਨੀ ਵੀ ਉਹਨਾਂ ਨੂੰ ਇਸ ਗੱਲ ਦਾ ਜਿਹੜਾ ਕਿ ਸਾਹਮਣਾ ਕਰਨਾ ਪਿਆ ਜਦੋਂ ਉਹ ਆਪਣੇ ਘਰ ਦੇ ਵਿੱਚ ਬੈਠੇ ਸੀ ਤਾਂ ਗਲੀ ਦੇ ਵਿੱਚੋਂ ਲੰਘਦੇ ਹੋਏ ਕਿਸੇ ਨੇ ਕੁੱਲਣ ਪੀਜਾ ਕਹਿ ਕੇ ਉਹਨਾਂ ਨੂੰ ਕਮੈਂਟ ਕੀਤਾ ਤੇ ਗੰਦੀ ਸ਼ਬਦਾਵਲੀ ਵਰਤੀ ਜਿਸ ਤੋਂ ਬਾਅਦ ਸਹਿਜ ਅਰੋੜਾ ਬਾਹਰ ਆਉਂਦਾ ਤਾਂ ਉਸ ਤੋਂ ਬਾਅਦ ਉਹਨਾਂ ਮੁੰਡਿਆਂ ਦੇ ਨਾਲ ਕਾਫੀ ਤਕਰਾਰ ਹੋ ਜਾਂਦੀ ਹੈ ਤਾਂ ਦੇਖਦੇ ਦੇਖਦੇ ਪੂਰਾ ਮੁਹੱਲਾ ਜਿਹੜਾ ਕਿ ਉਹ ਖੜਾ ਹੋ ਜਾਂਦਾ ਤੇ ਇਸ ਦੌਰਾਨ ਜਿਹੜਾ ਸਹਿਜ ਅਰੋੜਾ ਉਹ ਕਾਫੀ ਜਿਹੜਾ ਕਿ ਗੁੱਸੇ ਦੇ ਵਿੱਚ ਨਜ਼ਰ ਆਇਆ ਕਿ ਸਾਨੂੰ ਲੋਕਾਂ ਦੇ ਵੱਲੋਂ ਜੀਨ ਨਹੀਂ ਦਿੱਤਾ ਜਾ ਰਿਹਾ ਸਾਡੇ ਉੱਤੇ ਗਲਤ ਤਰੀਕੇ ਦੇ ਕਮੈਂਟ ਕੀਤੇ ਜਾ ਰਹੇ ਨੇ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਜਾ ਰਹੀ ਹੈ ਸਤਾ ਆਪਣੇ ਘਰ ਦੇ ਵਿੱਚ ਵੀ ਸੁਖ ਚੈਨ ਦੇ ਨਾਲ ਨਹੀਂ ਰਹਿ ਪਾਰੇ ਜਿੱਦੇ ਚੱਲਦੇ ਉਸਨੇ ਕਾਫੀ ਨਰਾਜ਼ਗੀ ਜੜਕਿ ਉਹ ਦਿਖਾਈ ਗਈ ਹੈ ਆ ਉਹ ਦੇਖਦੇ ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ ਹਾਂ ਇੱਕ ਗਲੀ ਤੋਂ ਲੰਘਦੇ ਹੋਏ ਖੁੱਲੜ ਪੀਜ਼ਾ बोलਕੇ ਗੰਦੀ ਟੌਂਚ ਮਾਰ ਕੇ ਗਏ ਨੇ ਮੈਂ ਬਾਹਰ ਆ ਕੇ ਰੋਕਿਆ ਤੇ ਉਹ ਦੋ ਦੋ ਹੱਥੀ ਵੱਖੀ ਹੋਏ ਮੇਰੇ ਨਾਲ ਕਿੱਦਾਂ ਵੱਲ ਟੌਂਚ ਮਾਰੀ ਕਿ ਬੱਚੀ ਹਾਂਜੀ ਕਿੱਦਾਂ ਉਹ ਟਾਂਚ ਮਾਰੀ ਸੀਗਾ ਮੁੰਡਾ ਹਰੀਸ਼ਾ ਟਵਲਾ ਤੇ ਦੂਜਾ ਹੋ ਸੀਗਾ ਨਹੀਂ ਕੀ ਗੱਲ ਕੀਤੀ ਤੁਹਾਡੀ ਕੋਈ ਪਹਿਲਾਂ ਵੀ ਚੱਲੂਈ ਉਹਨਾਂ ਨਾਲ ਮੈਨੂੰ ਨਹੀਂ ਜਾਨਦਾ ਮੁੰਡਾ ਕੌਣ ਹੈ ਮੈਂ ਕਦੇ ਫਸਟ ਟਾਈਮ ਵੇਖਿਆ ਇਹਨੂੰ ਅੱਛਾ ਤੁਹਾਡੀ ਰਹਿਸ਼ੱਤੀ ਹੈ ਮਤਲਬ ਨੀ ਕੋਟਮਰ ਕਿਨੇ ਕੀਤੀ ਤੁਹਾਡਾ ਪਾਜੀ ਉਹ ਹੀ ਮੁੰਡਾ ਆ ਤੇ ਨੀ ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ ਹਾਂਜੀ ਪੁਲਿਸ ਨੂੰ ਦਿੱਤੀ ਤੇ ਆ ਜਿਹੜੇ ਲੜਕੇ ਕੋਣ ਹੈ ਜੀ ਜਿਹੜਾ ਤਾਂ ਨੰਬਿਆਸ ਕਰ ਰਹੇ ਸੀ ਪਾਜੀ ਮੈਂ ਨਹੀਂ ਜਾਣਦਾ ਜੀ ਠੀਕ ਹੈ ਨਾਮ ਨਹੀਂ ਪਤਾ ਇਹਨਾਂ ਦਾ ਬੰਦੇ ਪਾਜੀ ਮੈਂ ਮੈਨੂੰ ਮੈਨੂੰ ਨਹੀਂ ਪਤਾ ਕੋਣ ਹੈ ਨੀ ਇੱਥੇ ਦੇ ਰਹਿਣ ਵਾਲੇ ਤੁਹਾਡੇ ਮਹੱਲੇ ਦੇ ਰਹਿਣ ਵਾਲੇ ਹਾਂਜੀ ਉਹ ਮੁੰਡਾ ਇੱਥੋਂ ਦਾ ਦੂਜੇ ਦਾ ਮੈਨੂੰ ਪਤਾ ਨਹੀਂ ਹੈ ਸੋ ਦਾਦੀ ਹੈ ਕਿ ਸਹਿਜ अरोड़ा ਦੀ ਉਸ ਦੀ ਪਤਨੀ ਦੇ ਨਾਲ ਜਿਹੜੀ ਵੀਡੀਓ ਵਾਇਰਲ ਹੋਈ ਉਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਵੱਲੋਂ ਬਹੁਤ ਜਿਹੜੇ ਕਿ ਕਮੈਂਟ ਇਸ ਕਪਲ ਨੂੰ ਕੀਤੇ ਜਾ ਰਹੇ ਨੇ ਜਿਹਦੇ ਚੱਲਦੇ ਹੈ ਕਪਲ ਆ ਕਹਿੰਦਾ ਕਿ ਅਸੀਂ ਲੋਕਾਂ ਤੋਂ ਬਹੁਤ ਪਰੇਸ਼ਾਨ ਹੋ ਚੁੱਕੇ ਹਾਂ ਅਸੀਂ ਚੈਨ ਦੀ ਜ਼ਿੰਦਗੀ ਜਿਹੜੀ ਉਹ ਨਹੀਂ ਜੀ ਸਕਦੇ ਸਾਨੂੰ ਲੋਕ ਗਲੀਆਂ ਦੇ ਵਿੱਚ ਆ ਕੇ ਸਾਡੇ ਘਰ ਦੇ ਬਾਹਰ ਆ ਕੇ ਕਮੈਂਟ ਬਾਜ਼ੀ ਕਰ ਜਾਂਦੇ ਨੇ ਕਿਉਂਕਿ ਪਹਿਲਾਂ ਵੀ ਦੇਖਿਆ ਕਿ ਉਸ ਦੇ ਘਰ ਦੇ ਬਾਹਰ ਖੜੀ ਗੱਡੀ ਦੇ ਸ਼ੀਸ਼ੇ ਭੰਨ ਦਿੱਤੇ ਗਏ ਸੀ ਉਸ ਤੋਂ ਬਾਅਦ ਦੇਖਿਆ ਜਾਂਦਾ ਕਿ ਜਦੋਂ ਵੀ ਇਹਨਾਂ ਦੀ ਕੋਈ ਵੀਡੀਓ ਜਿਹੜੇ ਕਿ ਆਉਂਦੇ ਜਾਂ ਕੋਈ ਰੀਲ ਪਾਉਂਦੇ ਨੇ ਤੋਂ ਉਸ ਤੋਂ ਬਾਅਦ ਲੋਕਾਂ ਵੱਲੋਂ ਜਿਹੜੇ ਤਰ੍ਹਾਂ-ਤਰ੍ਹਾਂ ਦੇ ਕਮੈਂਟ ਕੀਤੇ ਜਾਂਦੇ ਨੇ ਜਿਸ ਕਰਕੇ ਇਹ ਜੋੜਾ ਕਾਫੀ ਪਰੇਸ਼ਾਨ ਨਜ਼ਰ ਆ ਰਿਹਾ ਹੈ ਬਿਊਰੋ ਰਿਪੋਰਟ ਛਣਕਾਟਾ نیوز